ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ Anandpur Sahib ਹੋਲੇ ਮਹੱਲੇ ਤੇ। ਵੇਖਾਂਗੇ ਹੋਲੇ ਮਹੱਲੇ ਦਾ ਰੰਗ ਮਾਹੌਲ ਸਾਰਾ, ਸੰਗਤਾਂ ਦੇ ਕਰਾਂਗੇ ਦਰਸ਼ਨ, ਨਾਲੇ ਕਰਾਂਗੇ ਤਖਤਾਂ ਦੇ ਦਰਸ਼ਨ। ਬੈਕਗ੍ਰਾਉਂਡ ਦੇ ਵਿੱਚ ਬਠਿੰਡੇ ਦਾ ਕਿਲ੍ਹਾ ਰਾਜਾ ਬਿਨੇਪਾਲ ਦਾ, ਤੇ ਆਪਣੀ blog ਦੀ ਲੜੀ ਦੇ ਵਿੱਚ ਆਪਣਾ ਸਾਥੀ ਜਿਹੜਾ ਹੈਗਾ ਸੁਖਵੀਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਆਹ ਆਪਾਂ ਬਠਿੰਡੇ ਦੇ ਕਿਲ੍ਹੇ ਦੀ ਵੀ ਹੋ ਸਕਦਾ ਵੀਡੀਓ ਜਿਹੜੀ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ ਪਰਮਿਸ਼ਨ ਲੈ ਕੇ, ਕਿਉਂਕਿ ਹਾਈ ਲੈਵਲ ਦੀ ਪਰਮਿਸ਼ਨ ਲੈਣੀ ਪੈਂਦੀ ਆ, ਉੱਪਰ ਜਾਣ ਦੀ ਜਿਹੜੀ ਮਨਾਹੀ ਹੈ, ਕੰਮ ਜਿਹੜਾ ਕਿਲ੍ਹੇ ਦਾ ਚੱਲ ਰਿਹਾ। ਬਹੁਤ ਸੋਹਣੇ ਜਿਹੜੇ ਬੁਰਜ ਬਣਾਏ ਹੋਏ ਆ ਉੱਪਰ, ਸੋਹਣੀ ਮਾਉਂਟੀ ਆ ਬਹੁਤ ਸੋਹਣੀ। ਆਹ ਵਾਲੀ ਮਾਉਂਟੀ ਇੱਧਰਲੀ ਢਹਿ ਚੁੱਕੀ ਆ। ਜਿਹੜੇ ਵੀਰਾਂ ਨੇ ਆਪਣਾ ਰਾਜਸਥਾਨ ਦਾ ਸਫ਼ਰ ਦੇਖਿਆ, ਉਹਦੇ 'ਚ ਆਪਾਂ ਭਟਨੇਰ ਦਾ ਕਿਲ੍ਹਾ ਕੀਤਾ ਸੀ। ਇਸ ਕਿਲ੍ਹੇ ਦੀ ਜਿਹੜੀ ਬੈਕਗ੍ਰਾਉਂਡ ਹੈਗੀ ਉਹ ਭਟਨੇਰ ਤੋਂ ਸ਼ੁਰੂ ਹੁੰਦੀ। ਰਾਜਾ ਬਿਨੇਪਾਲ ਜਿਹੜਾ ਹੈ ਭਟਨੇਰ ਤੋਂ ਹੀ ਆਏ ਸੀ ਉਹ, ਉਹਨਾਂ ਨੇ ਕਿਲ੍ਹੇ ਦੀ ਤਾਮੀਰ ਜਿਹੜੀ ਉਹ ਕਰਵਾਈ ਸੀ। ਇੱਧਰਲੀ ਮਾਉਂਟੀ ਢਹਿ ਚੁੱਕੀ ਆ, ਆਹ ਵਾਲਾ ਬੁਰਜ ਸਾਰਾ ਢੱਠਾ ਹੋਇਆ, ਇਹਦੀ ਉਸਾਰੀ ਜਿਹੜੀ ਚੱਲ ਰਹੀ ਆ, ਕੰਮ ਸਾਰਾ ਹੋ ਰਿਹਾ ਇਹਦਾ। ਹੁਣ ਚੱਲੇ ਆਪਾਂ Anandpur Sahib ਤੇ ਰੇਲ ਦਾ ਸਫ਼ਰ ਵੀ ਵਿੱਚ ਤੁਹਾਨੂੰ ਦਿਖਾਵਾਂਗੇ ਕਿਹੋ ਜਿਹਾ ਹੈਗਾ ਆਪਣਾ, ਗੱਲਾਂ ਬਾਤਾਂ ਵੀ ਕਰਾਂਗੇ, ਜੁੜੇ ਰਹੋ ਨਾਲ Anandpur Sahib ਤੱਕ। ਇਹ ਹੈ ਜੀ ਦੇਸਰਾਜ ਸਕੂਲ, ਤੇ ਪਿਛਲੇ ਪਾਸੇ ਦੇਖ ਰਹੇ ਹੋ ਅੱਗੇ ਤੁਸੀਂ ਬਠਿੰਡੇ ਦਾ ਕਿਲ੍ਹਾ, ਤੇ ਕਿਲ੍ਹੇ ਦੀ ਬੈਕ ਸਾਈਡ ਦੇਸਰਾਜ ਸਕੂਲ ਆ। ਕਿਲ੍ਹੇ ਦੇ ਪਿਛਲੇ ਪਾਸੇ ਜਿੱਧਰ ਦੇਸਰਾਜ ਸਕੂਲ ਆ, ਆਹ ਦੇਸਰਾਜ ਸਕੂਲ ਆ, ਆਹ ਧੋਬੀ ਘਾਟ ਬਣੇ ਹੋਏ ਆ ਉੱਥੋਂ ਤੱਕ। ਇਹ ਤਕਰੀਬਨ ਹੋਣਗੇ 15, 18, 20, 20 ਕੁ ਹੋਣਗੇ ਤਕਰੀਬਨ ਜਾਂ 15। ਕੋਈ ਸਮਾਂ ਸੀ ਇੱਥੇ ਪੂਰੀ ਰੌਣਕ ਲੱਗੀ ਹੁੰਦੀ ਸੀ। ਅਸੀਂ ਆਉਂਦੇ ਹੁੰਦੇ ਸੀ ਕਿਲ੍ਹੇ 'ਚ ਉੱਪਰੋਂ, ਉਹ ਤਾਂ ਤੋਂ ਅਸੀਂ ਦੇਖਣਾ ਉੱਪਰ ਜਾਣ ਦੀ ਉਦੋਂ ਕੋਈ ਮਨਾਹੀ ਨਹੀਂ ਹੁੰਦੀ ਸੀ। ਇਸੇ ਕੋ ਧੋਬੀ ਜਿਹੜੇ ਲੀੜੇ ਧੋਂਦੇ ਹੁੰਦੇ ਸੀ, ਪਰ ਹੁਣ ਜਿਹੜਾ ਕੰਮ ਹੈਗਾ ਧੋਬੀਆਂ ਦਾ ਉਹ ਟੁੱਟਿਆ, ਹੁਣ ਓਨਾ ਕੰਮ ਹੈ ਨਹੀਂ। ਆ ਬਸ ਇੱਕ, ਇੱਕ, ਦੋ, ਤਿੰਨ, ਚਾਰ, ਆ ਚਾਰ ਘਾਟ ਹੀ ਚੱਲਦੇ ਆ। ਬਾਈ ਫਿਰਦਾ ਤੜਕੇ ਤੜਕੇ ਕੰਮ ਕਰਦਾ ਉਹਦਾ ਰੁਜ਼ਗਾਰ। ਬਾਈ ਕਹਿੰਦਾ ਜਿਹੜੇ ਬਾਹਰੋਂ ਬੰਦੇ ਆਏ ਆ ਪ੍ਰਵਾਸੀ, ਉਹਨਾਂ ਨੇ ਕੰਮ ਜਿਹੜਾ ਸਾਰਾ ਖੋਹ ਲਿਆ। ਆਈ ਆ ਬਾਈ ਗੱਲਬਾਤ?
ਬਹੁਤ ਫਰਕ ਪਿਆ ਬਾਈ ਜੀ ਇਹਦੇ ਨਾਲ।
ਹਾਂ, ਕੰਮ 'ਚ ਕੰਪੀਟੀਸ਼ਨ ਕਿ ਉਹਨਾਂ ਦਾ ਰੇਟ ਹੀ ਬਾਹਲਾ ਘੱਟ ਹੁੰਦਾ, ਰੇਟ ਤੋੜ ਕੇ ਤੇ ਕੰਮ ਸਾਰਾ ਉਹਨਾਂ ਨੇ ਖੋਹ ਲਿਆ।
ਕੰਮ 'ਚ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਗਿਆ। ਰੇਟ ਨਾਲ ਗਾਹਕ ਹਰ ਇੱਕ ਕੋਈ ਘੱਟ ਰੇਟ 'ਚ ਆਉਂਦਾ ਤੇ ਤੁਹਾਨੂੰ ਪਤਾ ਕੰਮ ਤਾਂ ਵੱਧਦਾ ਹੀ ਹੈ।
ਜਿਹੜੇ ਕਹਿੰਦੇ ਪੰਜਾਬੀ ਬੰਦੇ ਕੰਮ ਨਹੀਂ ਕਰਦੇ ਆ, ਦੇਖ ਲਓ ਬਾਈ ਤੜਕੇ ਦਾ। ਕਿੰਨੇ ਵਜੇ ਆਇਆ ਬਾਈ ਤੂੰ ਤੜਕੇ?
ਸਵੇਰੇ 5 ਵਜੇ।
5 ਵਜੇ ਆਇਆ ਬਾਈ। 5 ਵਜੇ ਦਾ ਬੰਦਾ ਠੰਡੇ ਪਾਣੀ 'ਚ, ਉਹ ਪਰੇ ਟੈਂਟ ਦਾ ਸਮਾਨ ਪਿਆ ਤੇ ਧੋ ਕੇ ਬਾਈ ਨੇ ਰੱਖਿਆ ਹੋਇਆ। ਚੈੱਕ ਕਰ ਲਓ ਗੱਲਬਾਤ ਸਾਰੀ। ਧੋਬੀ ਘਾਟ ਦੇ ਨਾਲ ਇੱਕ ਮੰਦਿਰ ਆ, ਮਾਤਾ ਕਾਲੀ ਮੰਦਿਰ ਤੇ ਇੱਛਾ ਪੂਰਨੀ ਮੰਦਿਰ, ਵਿੱਚ ਬਹੁਤ ਸੋਹਣੀਆਂ ਮੂਰਤੀਆਂ ਜਿਹੜੀਆਂ ਲੱਗੀਆਂ ਹੋਈਆਂ। ਪੰਡਿਤ ਜੀ ਪੂਜਾ ਕਰ ਰਹੇ ਆ। ਸ਼ਿਵ ਜੀ ਦਾ ਮੰਦਿਰ ਆ ਉਧਰ, ਤੇ ਇੱਧਰਲੇ ਪਾਸੇ ਹਨੂੰਮਾਨ ਜੀ ਦਾ ਮੰਦਿਰ ਆ, ਤੇ ਨਾਲ ਹੋਰ ਵੀ ਜਿਹੜੀਆਂ ਮੂਰਤੀਆਂ ਅੰਦਰ ਲੱਗੀਆਂ ਹੋਈਆਂ, ਬਹੁਤ ਸੋਹਣੀਆਂ। ਕਿਲ੍ਹੇ ਦੇ ਬੈਕਗ੍ਰਾਉਂਡ 'ਚ ਹੀ ਹੈ ਇਹਦੀ।
ਆਪਾਂ ਪਹੁੰਚ ਗਏ ਹਾਂ ਜੀ Anandpur Sahib ਤੇ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ ਤੇ ਤਖਤਾਂ ਦੇ, ਨਾਲੇ ਘੁੰਮਾਂਗੇ ਬਾਜ਼ਾਰ। ਤੇ ਤਕਰੀਬਨ vlog ਸ਼ਾਇਦ ਹੀ ਬਣੇ ਕੋਈ, ਕਿਉਂਕਿ ਇਕੱਠ ਬਹੁਤ ਜ਼ਿਆਦੇ ਆ, ਭੀੜ ਦੇ ਵਿੱਚ ਲੋਟ ਨਹੀਂ ਆਉਂਦਾ। ਲਾਈਵ ਹੀ ਕਰਾਂਗੇ ਸਾਰੇ। ਬਹੁਤ ਸੋਹਣੀ ਸਜਾਵਟ ਜਿਹੜੀ ਕੀਤੀ ਗਈ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ, ਤੇ ਇੱਕ ਲੰਮੇ ਅਰਸੇ ਤੋਂ ਕਤਾਰ ਵਿੱਚ ਲੱਗ ਕੇ ਇੰਤਜ਼ਾਰ ਕਰਨ ਤੋਂ ਬਾਅਦ ਦਸਵੇਂ ਪਾਤਸ਼ਾਹ ਦੇ ਤਖਤਾਂ ਦੇ ਹੁਣ ਦਰਸ਼ਨ ਕਰਾਂਗੇ।
ਉਹੀ ਮਾੜੇ ਹੱਥਾਂ 'ਚ ਚਾਹੀਦੀ ਚੀਜ਼ ਤਾਂ ਆ ਜਾਂਦੀ ਬੈਗ ਹੀ ਹੋਣਾ।
ਤਖ਼ਤ ਸਾਹਿਬ ਦੇ ਦਰਸ਼ਨ ਕਰ ਲਏ ਤੇ ਨਾਲੇ ਕਰਵਾਤੀ ਸੀਗੀ ਭਾਈ ਸਾਹਿਬ ਅੰਮ੍ਰਿਤਪਾਲ ਸਾਹਿਬ ਦੀ ਰਿਹਾਈ ਦੀ ਅਰਦਾਸ ਦੇ ਕਰਵਾਤੀ ਸੀ ਤੇ ਨਾਲੇ ਕਰਵਾਈ ਸੀ ਕਿਸਾਨ ਮੋਰਚੇ ਦੀ। ਤੇ blog ਦੀ ਸਮਾਪਤੀ ਕਰਦੇ ਆਪਾਂ ਇੱਥੇ ਹੀ। ਮਿਲਦੇ ਹਾਂ ਮੇਲੇ ਦੇ ਵਿੱਚ, ਲਾਈਵ ਕਰਾਂਗੇ ਸ਼ਾਮ ਨੂੰ।